ਮਹਾਤਮਾ ਬੁੱਧ, ਇੱਕ ਗੁਰੂ ਨਾਨਕ, ਇਹ ਖੁਦ ਚੱਲਦੇ ਨੇ। ਇਹਨਾਂ ਦੀ ਜੀਵਨ ਚੇਤਨਾ ਖੁਦ ਰਸਤਾ ਲੱਭਦੀ ਹੈ ਔਰ ਇਹਨਾਂ ਦੇ ਚੱਲਣ ਦੇ ਨਾਲ ਰਸਤਾ ਬਣਿਆ। ਇੱਕ ਰਸਤੇ ਦਾ ਨਾਮ ਬੌਧ ਧਰਮ ਪੈ ਗਿਆ, ਇੱਕ ਰਸਤੇ ਦਾ ਨਾਮ ਸਿੱਖ ਧਰਮ ਪੈ ਗਿਆ। ਇਹ ਦੋਵੇਂ ਪਿਟੀ ਪਿਟਾਈ ਲਕੀਰਾਂ ਤੇ ਨਹੀਂ ਚੱਲੇ। ਦੋਹਾਂ ਨੇ ਬੁਲੰਦ ਵਾਂਗ ਇੱਕ ਗੱਲ ਕਹੀ ਹੈ, ਜਨਮ ਦੁੱਖ ਹੈ, ਜੀਵਨ ਦੁੱਖ ਹੈ, ਮਰਨ ਦੁੱਖ ਹੈ। ਅਗਰ ਜਨਮ ਦੁੱਖ ਹੈ, ਮਰਨ ਦੁੱਖ ਹੈ, ਤੇ ਜਨਮ ਤੇ ਮਰਨ ਦੇ ਵਿਚਕਾਰ ਜੋ ਹੋ ਸਕਦਾ ਹੈ, ਉਹ ਸੁੱਖ ਕਿਸ ਤਰ੍ਹਾਂ ਹੋ ਸਕਦਾ ਹੈ? ਜੈਸੇ ਕਣਕ ਦੇ ਬੀਜ ਤੋਂ ਕਣਕ ਪੈਦਾ ਹੁੰਦੀ ਹੈ, ਚਣਿਆਂ ਦੇ ਬੀਜ ਤੋਂ ਚਣੇ ਹੀ ਪੈਦਾ ਹੁੰਦੇ ਨੇ। ਅਗਰ ਜਨਮ ਦੁੱਖ ਹੈ, ਤਾਂ ਇਸ ਦੁੱਖ ਦੇ ਵਿੱਚ ਸਾਰਾ ਜੀਵਨ ਦੁਖੀ ਹੋਵੇਗਾ, ਹੋਰ ਕੁਝ ਨਹੀਂ। ਔਰ ਅੰਤਿਮ ਇੱਕ ਬਹੁਤ ਵੱਡੀ ਦੁੱਖ ਦੀ ਮੋਹਰ ਲੱਗੇਗੀ, ਉਹ ਹੈ ਮਰਨ।